ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਬਿਨਾਂ ਮਰਦ ਦੇ 14 ਸਾਲ ਦੀ ਕੁੜੀ ਪ੍ਰੈਗਨੈਂਟ ਕਿੱਦਾਂ ਹੋ ਗਈ, ਇਹ ਪਤਾ ਕਰਨ ਲਈ ਬਾਹਰੋਂ ਆਈ ਡਾਕਟਰ ਦੀ ਟੀਮ ਨੇ ਰਿਪੋਰਟ ਦੇਖੀ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਕਿਉਂਕਿ ਉਹ ਤਾਂ ਮੈਂ 1994 ਵਿੱਚ 10ਵੀਂ ਪਾਸ ਕੀਤੀ ਸੀ ਤੇ ਮੈਂ ਇੱਕ ਚੰਗੇ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਉਸ ਵੇਲੇ ਕੁੜੀਆਂ ਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਸੀ, ਪਰ ਘਰ ਦੇ ਹਾਲਾਤ ਬੜੇ ਖਰਾਬ ਸੀ। ਮੇਰੇ ਪਾਪਾ ਜਿਉਂਦੇ ਨਹੀਂ ਸੀ, ਉਹ ਆਰਮੀ ਵਿੱਚ ਸੀ ਤੇ ਦੇਸ਼ ਦੇ ਨਾਮ ਤੇ ਸ਼ਹੀਦ ਹੋ ਗਏ ਸੀ। ਘਰ ਵਿੱਚ ਮੈਂ ਤੇ ਮੇਰਾ ਛੋਟਾ ਭਰਾ ਤੇ ਮਾਂ ਹੀ ਸੀ। ਮੇਰੀ ਮਾਂ ਨੂੰ ਵੀ ਬਿਮਾਰੀ ਸੀ ਤੇ ਉਹ ਵੀ ਸਾਨੂੰ ਛੱਡ ਕੇ ਚਲੀ ਗਈ। ਇਸੇ ਕਰਕੇ ਮੈਂ ਅੱਗੇ ਪੜ੍ਹ ਨਾ ਸਕੀ। ਇੱਦਾਂ ਹੀ ਮੈਂ ਇੱਕ ਨਰਸ ਦੇ ਨਾਲ ਉਹਦੀ ਹੈਲਪਰ ਦਾ ਕੰਮ ਕਰਦੀ ਸੀ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ। ਹੁਣ ਮੈਂ ਪਿੰਡ ਵਿੱਚ ਪੂਰੀ ਤਰ੍ਹਾਂ ਜਾਣੀ ਪਹਿਚਾਣੀ ਜਾਂਦੀ ਸੀ, ਬੱਚਿਆਂ ਦੀ ਡਿਲੀਵਰੀ ਕਰਵਾਉਂਦੀ ਸੀ। ਮੇਰਾ ਨਾਮ ਰੂਪਾਲੀ ਆ। ਮੈਂ ਹਰਿਆਣੇ ਦੇ ਛੋਟੇ ਜਿਹੇ ਪਿੰਡ ਦੀ ਸਭ ਤੋਂ ਜਾਣੀ ਪਹਿਚਾਣੀ ਦਾਈ ਆ। ਮੈਂ ਆਪਣੀ ਜ਼ਿੰਦਗੀ ਵਿੱਚ ਬੜੇ ਅਜੀਬ ਤਰ੍ਹਾਂ ਦੇ ਕੇਸ ਦੇਖੇ ਆ, ਪਰ 14 ਸਾਲ ਦੀ ਬੱਚੀ ਦਾ ਕੇਸ ਸਭ ਤੋਂ ਜ਼ਿਆਦਾ ਪਰੇਸ਼ਾਨ ਕਰਨ ਵਾਲਾ ਸੀ, ਜੋ ਬਿਨਾਂ ਬੰਦੇ ਦੇ ਹੀ ਪ੍ਰੈਗਨੈਂਟ ਹੋ ਗਈ ਸੀ। ਨਵੰਬਰ ਦਾ ਮਹੀਨਾ ਸੀ। ਸਵੇਰੇ ਸਵੇਰੇ ਰੱਬ ਦਾ ਨਾਮ ਲਿਆ ਤੇ ਮੇਰੇ ਫੋਨ ਤੇ ਬੈਲ ਵੱਜਣ ਲੱਗੀ। ਮੇਰੇ ਦਿਮਾਗ ਵਿੱਚ ਇੱਕਦਮ ਸਾਰੇ ਪਿੰਡ ਦੀਆਂ ਔਰਤਾਂ ਘੁੰਮਣ ਲੱਗੀਆਂ ਕਿ ਕਿਸੇ ਦੀ ਵੀ ਡਿਲੀਵਰੀ ਦੇ ਦਿਨ ਲਾਗੇ ਨਹੀਂ ਸੀ, ਫਿਰ ਇੰਨੀ ਸਵੇਰੇ ਸਵੇਰੇ ਮੈਨੂੰ ਫੋਨ ਕਿਹਨੇ ਕੀਤਾ? ਮੈਂ ਫਟਾਫਟ ਫੋਨ ਚੁੱਕਿਆ ਤਾਂ ਅੱਗੋਂ ਰਾਣੀ ਬੋਲੀ ਸੀ। ਉਹ ਬੜੀ ਘਬਰਾਈ ਹੋਈ ਲੱਗਦੀ ਸੀ। ਕਹਿਣ ਲੱਗੀ ਕਿ ਜਲਦੀ ਮੇਰੇ ਘਰ ਆ ਜਾਓ। ਮੈਂ ਕਿਹਾ ਕਿ ਰਾਣੀ, ਕੀ ਹੋਇਆ, ਸਭ ਠੀਕ ਆ? ਉਹ ਕਹਿਣ ਲੱਗੀ, ਜੇ ਠੀਕ ਹੁੰਦਾ ਤਾਂ ਇੰਨੀ ਜਲਦੀ ਫੋਨ ਕਿਉਂ ਕਰਦੀ? ਮੈਂ ਕਿਹਾ, ਚੱਲ ਅੱਛਾ, ਮੈਂ ਆਉਣੀ ਆ। ਫੋਨ ਵਿੱਚ ਰਾਣੀ ਹੌਂਕਿਆਂ ਨਾਲ ਰੋਣ ਲੱਗ ਪਈ ਤੇ ਉਸਦੀ ਆਵਾਜ਼ ਏਦਾਂ ਗੂੰਜਦੀ ਸੀ। ਉਹ ਕਹਿਣ ਲੱਗੀ, ਰੱਬ ਦਾ ਨਾਮ ਲੈਣ ਵਿੱਚ ਲੱਗੀ ਰਹੂੰਗੀ ਤਾਂ ਮੈਂ ਉਹਦਾ ਹੀ ਵਾਸਤਾ ਦੇ ਕੇ ਕਹਿੰਦੀ ਆ ਕਿ ਮੇਰੇ ਘਰ ਆ ਜਾ। ਮੈਂ ਕਿਹਾ, ਆਉਣੀ ਆ, ਤੂੰ ਫਿਕਰ ਨਾ ਕਰ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ ਸੀ, ਜਦ ਕਿ ਮੈਂ ਹੈਰਾਨ ਸੀ ਕਿ ਰਾਣੀ ਨੂੰ ਅਚਾਨਕ ਮੇਰੀ ਲੋੜ ਕਿਉਂ ਪੈ ਗਈ। ਉਹ ਤਾਂ ਇੱਕ ਵਿਧਵਾ ਹੋਈ ਨੂੰ 10 ਸਾਲ ਹੋ ਗਏ ਸੀ। ਕਿਤੇ ਉਹਨੇ ਕੋਈ ਗਲਤ ਕਦਮ ਤਾਂ ਨਹੀਂ ਚੁੱਕ ਲਿਆ ਸੀ? ਪਤਾ ਸਮਾਜ ਦੇ ਡਰ ਤੋਂ ਮੈਨੂੰ ਬੁਲਾਉਂਦੀ ਹੋਵੇ। ਜੋ ਵੀ ਸੀ, ਉਹਦੇ ਬਾਰੇ ਵਿੱਚ ਆਪਣੇ ਦਿਲ ਵਿੱਚ ਕੋਈ ਗਲਤ ਖਿਆਲ ਨਹੀਂ ਸੀ ਰੱਖ ਸਕਦੀ। ਮੈਂ ਉਹਦੀ ਬਹੁਤ ਇੱਜ਼ਤ ਕਰਦੀ ਸੀ, ਬਲਕਿ ਸਾਰਾ ਪਿੰਡ ਰਾਣੀ ਤੇ ਉਹਦੇ ਘਰਦਿਆਂ ਨੂੰ ਇੱਜ਼ਤ ਨਾਲ ਦੇਖਦਾ ਸੀ। ਰਾਣੀ ਤੇ ਉਹਦੀ ਮਾਂ ਦੀ ਕਿਸਮਤ ਵਿੱਚ ਉੱਪਰ ਵਾਲੇ ਨੇ ਬੜੇ ਦੁੱਖ ਲਿਖੇ ਸੀ। ਰਾਣੀ ਜਦੋਂ 2 ਸਾਲ ਦੀ ਸੀ ਤਾਂ ਉਹਦੇ ਪਿਓ ਦੀ ਮੌਤ ਹੋ ਗਈ, ਤਾਂ ਰਾਣੀ ਦੀ ਮਾਂ ਜਵਾਨ ਸੀ। ਵਿਆਹ ਨੂੰ ਬਸ 3-4 ਸਾਲ ਹੀ ਹੋਏ ਸੀ ਕਿ ਸਹੁਰਿਆਂ ਨੇ ਮਨਹੂਸ ਕਹਿ ਕੇ ਮਾੜੀ ਬਣਾ ਦਿੱਤਾ ਤੇ ਘਰੋਂ ਕੱਢ ਦਿੱਤਾ।
ਉਹ ਆਪਣੇ ਮਾਂ-ਪਿਓ ਦੇ ਘਰ ਆਈ ਤੇ ਭਰਾਵਾਂ ਨੇ ਵੀ ਥਾਂ ਨਹੀਂ ਦਿੱਤੀ। ਮਜਬੂਰ ਹੋ ਕੇ ਆਪਣੀ ਧੀ ਦੇ ਨਾਲ ਕਿਰਾਏ ਦੇ ਘਰ ਵਿੱਚ ਰਹਿਣ ਲੱਗੀ ਤੇ ਲੋਕਾਂ ਦੇ ਕੱਪੜੇ ਸਿਉਂ ਕੇ ਆਪਣਾ ਗੁਜ਼ਾਰਾ ਕਰਦੀ ਤੇ ਆਪਣੀ ਧੀ ਦਾ ਢਿੱਡ ਭਰਦੀ ਸੀ। ਉਹਦੀਆਂ ਸਾਰੀਆਂ ਖੁਸ਼ੀਆਂ ਆਪਣੀ ਧੀ ਵਿੱਚ ਹੀ ਲੱਗੀਆਂ ਹੋਈਆਂ ਸੀ। ਉਹ ਇਹੀ ਕਹਿੰਦੀ ਸੀ ਕਿ ਮੈਨੂੰ ਖੁਸ਼ੀ ਨਾ ਮਿਲੀ, ਮੈਂ ਤਾਂ ਆਪਣੀ ਧੀ ਨੂੰ ਹਰ ਚੀਜ਼ ਦੇਵਾਂਗੀ। ਲੋਕਾਂ ਨੇ ਉਹਨੂੰ ਕਹਿਣਾ ਕਿ ਆਪਣਾ ਵਿਆਹ ਕਰਵਾ ਲੈ, ਆਪਣੇ ਆਪ ਨੂੰ ਵੀ ਤਾਂ ਤੈਨੂੰ ਸਹਾਰਾ ਮਿਲ ਜਾਊਗਾ, ਧੀ ਨੂੰ ਪਿਓ। ਤਾਂ ਉਹਦਾ ਇਹੀ ਜਵਾਬ ਹੁੰਦਾ ਸੀ ਕਿ ਜੇ ਬੱਚੀ ਨੂੰ ਪਿਓ ਨੇ ਰੱਖਣ ਤੋਂ ਮਨ੍ਹਾ ਕਰ ਦਿੱਤਾ ਤਾਂ ਫਿਰ? ਜੋ ਵੀ ਸੀ, ਰਾਣੀ ਵੱਡੀ ਹੋਈ ਤਾਂ ਉਹਦੀ ਮਾਂ ਨੇ ਰਾਣੀ ਦਾ ਵਿਆਹ ਬਹੁਤ ਚੰਗੇ ਘਰ ਵਿੱਚ ਕਰ ਦਿੱਤਾ ਸੀ। ਉਹ ਬਹੁਤ ਖੁਸ਼ ਰਹਿਣ ਲੱਗ ਪਈ ਤੇ ਉੱਪਰ ਵਾਲੇ ਨੇ ਉਹਨੂੰ ਬਹੁਤ ਖੁਸ਼ੀਆਂ ਦਿੱਤੀਆਂ ਸੀ ਕਿ ਮੇਰੀ ਧੀ ਦਾ ਘਰ ਵਸ ਗਿਆ। ਪਰ ਕੋਈ ਕੀ ਜਾਣਦਾ ਸੀ ਕਿ ਵਿਆਹ ਤੋਂ ਕੁਝ ਸਾਲਾਂ ਬਾਅਦ ਉਹਦੀ ਧੀ ਵੀ ਵਿਧਵਾ ਹੋ ਕੇ ਦੁੱਖ ਝੱਲੂਗੀ ਕਿ ਰਾਣੀ ਵਿਧਵਾ ਹੋ ਗਈ, ਆਪਣੀ ਮਾਂ ਦੇ ਘਰ ਆ ਗਈ। ਉਹਦੀ ਮਾਂ ਤਾਂ ਟੁੱਟ ਗਈ ਸੀ, ਉਹਦੀਆਂ ਅੱਖਾਂ 'ਚੋਂ ਹੰਝੂ ਨਹੀਂ ਸੀ ਸੁੱਕਦੇ। ਰਾਣੀ ਦੀ ਗੋਦ ਵਿੱਚ ਇੱਕ ਛੋਟੀ ਧੀ ਵੀ ਸੀ ਤੇ ਉਹਨਾਂ ਮਾਵਾਂ ਧੀਆਂ ਨੇ ਸ਼ਰਾਫਤ ਦਾ ਰਿਕਾਰਡ ਤੋੜ ਦਿੱਤਾ ਸੀ। ਉਹਦੀ ਇੱਜ਼ਤ ਸਾਰੇ ਕਰਦੇ ਸੀ। ਮੈਂ ਸੋਚਿਆ ਸੀ ਕਿ ਮੈਂ ਘਰ ਆ ਕੇ ਦੁਬਾਰਾ ਰੱਬ ਦਾ ਨਾਮ ਲਵਾਂਗੀ। ਮੈਂ ਦਰਵਾਜ਼ਾ ਖੜਕਾਇਆ ਤੇ ਫਟਾਫਟ ਦਰਵਾਜ਼ਾ ਖੁੱਲ੍ਹ ਗਿਆ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਰਾਣੀ ਫੋਨ ਕਰਨ ਤੋਂ ਬਾਅਦ ਦਰਵਾਜ਼ੇ ਤੇ ਹੀ ਆ ਕੇ ਖੜ੍ਹੀ ਹੋ ਗਈ ਸੀ। ਉਹਨੇ ਮੇਰਾ ਹੱਥ ਫੜਿਆ, ਮੈਨੂੰ ਆਪਣੇ ਘਰ ਲੈ ਗਈ। ਮੈਂ ਕਿਹਾ, ਰਾਣੀ, ਕੀ ਹੋਇਆ? ਉਹ ਰੋਣ ਲੱਗ ਪਈ। ਉਹ ਆਪਣੀ ਧੀ ਸੋਫੀਆ ਦੇ ਕਮਰੇ ਵਿੱਚ ਲੈ ਗਈ। ਮੈਂ ਕਿਹਾ, ਉਹਨੂੰ ਕੀ ਹੋਇਆ? ਤਾਂ ਰਾਣੀ ਕਹਿਣ ਲੱਗੀ ਕਿ ਉਹਨੂੰ ਚੈੱਕ ਕਰੋ, ਉਹਨੇ ਮੈਨੂੰ ਦੱਸਿਆ ਕਿ ਉਹ ਪ੍ਰੈਗਨੈਂਟ ਆ। ਇਹ ਕਹਿੰਦੇ ਹੋਏ ਰਾਣੀ ਦੀਆਂ ਅੱਖਾਂ ਵਿੱਚ ਦੁਨੀਆ ਦਾ ਦੁੱਖ ਲੁਕੋਇਆ ਹੋਇਆ ਸੀ। ਮੈਂ ਕਿਹਾ, ਕਿੱਦਾਂ ਦੀਆਂ ਗੱਲਾਂ ਕਰਦੀ ਆਂ ਤੂੰ? ਇਸ ਬੱਚੀ ਦੀ ਗੱਲ ਤੇ ਯਕੀਨ ਕਰ ਲਿਆ? ਉਹ ਤਾਂ ਨਾ ਸਮਝ ਆ, ਚੱਲ ਉਹਨੇ ਇਹ ਕਹਿ ਦਿੱਤਾ ਹੋਊਗਾ, ਪਰ ਤੂੰ ਯਕੀਨ ਕਿੱਦਾਂ ਕਰ ਲਿਆ? ਤੂੰ ਵੀ ਹੱਦ ਕਰਦੀ ਆਂ। ਉਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦੀ, ਰਾਣੀ ਨੇ ਮੇਰੀ ਗੱਲ ਨੂੰ ਵਿੱਚੇ ਹੀ ਰੋਕ ਦਿੱਤਾ। ਕਹਿਣ ਲੱਗੀ ਕਿ ਸੋਫੀਆ ਨੂੰ ਚੈੱਕ ਕਰਕੇ ਦੱਸ, ਇੱਦਾਂ ਦਾ ਕੀ ਆ? ਮੈਂ ਵੀ ਰਾਣੀ ਨੂੰ ਗਲਤ ਸਾਬਤ ਕਰਨ ਲਈ ਫਟਾਫਟ ਉਹਨੂੰ ਚੈੱਕ ਕੀਤਾ, ਪਰ ਮੈਨੂੰ ਵੀ ਹੈਰਾਨੀ ਜਿਹੀ ਹੋਈ। ਮੇਰੇ ਹੋਸ਼ ਉੱਡ ਗਏ ਸੀ, ਉਹ ਸੱਚੀ ਪ੍ਰੈਗਨੈਂਟ ਸੀ। ਮੈਂ ਹਰ ਪਾਸੇ ਉਹਨੂੰ ਦੇਖ ਰਹੀ ਸੀ ਤੇ ਕਿਹਾ ਕਿ ਇਹ ਸਭ ਕੀ ਆ, ਇਹ ਕਿੱਦਾਂ ਹੋ ਸਕਦਾ? ਰਾਣੀ ਰੋਣ ਲੱਗ ਪਈ ਤੇ ਕਹਿਣ ਲੱਗੀ ਕਿ ਤੇਰਾ ਐਕਸਪੀਰੀਅੰਸ ਕੀ ਕਹਿੰਦਾ? ਮੈਨੂੰ ਇਹ ਦੱਸਦੇ ਹੋਏ ਬੜਾ ਅਫਸੋਸ ਹੁੰਦਾ ਸੀ ਕਿ ਉਹ ਬੱਚੀ ਪ੍ਰੈਗਨੈਂਟ ਸੀ। ਮੈਂ ਸੋਫੀਆ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਤੇਰੇ ਨਾਲ ਇਹ ਜ਼ੁਲਮ ਕਿਹਨੇ ਕੀਤਾ? ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਨਾਲ ਇੱਦਾਂ ਕਿਸੇ ਨੇ ਨਹੀਂ ਕੀਤਾ। ਮੈਨੂੰ ਹੈਰਾਨੀ ਜਿਹੀ ਹੋਈ। ਫਿਰ ਮੈਂ ਕਿਹਾ ਕਿ ਇਹ ਸਭ ਕੁਝ ਤੇਰੀ ਮਰਜ਼ੀ ਨਾਲ ਹੋਇਆ? ਉਹਨੇ ਕਿਹਾ, ਨਹੀਂ, ਮੇਰੀ ਮਰਜ਼ੀ ਨਾਲ ਨਹੀਂ ਹੋਇਆ, ਨਾ ਹੀ ਮੇਰੇ ਨਾਲ ਕਿਸੇ ਨੇ ਕੁਝ ਮਾੜਾ ਕੀਤਾ। ਮੈਂ ਕਿਹਾ, ਫਿਰ ਤੈਨੂੰ ਕਿੱਦਾਂ ਪਤਾ ਲੱਗਿਆ ਕਿ ਤੂੰ ਪ੍ਰੈਗਨੈਂਟ ਆ? ਸੋਫੀਆ ਕਹਿਣ ਲੱਗੀ ਕਿ ਮੈਂ ਸੁਪਨੇ ਵਿੱਚ ਦੇਖਿਆ ਸੀ, ਮੈਨੂੰ ਇੱਕ ਔਰਤ ਦੱਸਦੀ ਸੀ, ਮੈਂ ਇਹ ਗੱਲ ਮਾਂ ਨੂੰ ਦੱਸ ਦਿੱਤੀ। ਮੈਂ ਰਾਣੀ ਵੱਲ ਦੇਖਿਆ ਤਾਂ ਉਹ ਕਹਿਣ ਲੱਗੀ ਕਿ ਕੁਝ ਦਿਨਾਂ ਤੋਂ ਇਹਦੀ ਸਿਹਤ ਠੀਕ ਨਹੀਂ ਸੀ। ਮੈਂ ਇਹਨੂੰ ਬੁਖਾਰ ਦੀ ਦਵਾਈ ਦਿੱਤੀ ਤੇ ਕਦੀ ਉਲਟੀ ਆ ਜਾਂਦੀ ਸੀ ਤੇ ਅੱਜ ਸਵੇਰੇ ਇਹਨੇ ਮੈਨੂੰ ਦੱਸਿਆ ਕਿ ਮੇਰੇ ਪੇਟ ਵਿੱਚ ਬੱਚਾ। ਇੰਨੀ ਵੱਡੀ ਗੱਲ ਕੋਈ ਐਵੇਂ ਤਾਂ ਨਹੀਂ ਕਹਿ ਦਿੰਦਾ, ਇਸ ਲਈ ਮੈਂ ਤੈਨੂੰ ਬੁਲਾਇਆ। ਤੇ ਫਿਰ ਰਾਣੀ ਆਪਣੀ ਕੁੜੀ ਵੱਲ ਧਿਆਨ ਦਿੰਦੀ ਸੀ।
ਤੇ ਉਹਨੂੰ ਬਹੁਤ ਜ਼ਿਆਦਾ ਗੁੱਸਾ ਸੀ। ਉਹਨੇ ਆਪਣੀ ਕੁੜੀ ਦਾ ਮੂੰਹ ਫੜਿਆ ਤੇ ਕਹਿਣ ਲੱਗੀ ਕਿ ਦੱਸ, ਇਹ ਬੱਚਾ ਤੇਰੇ ਪੇਟ ਵਿੱਚ ਕਿੱਦਾਂ ਆਇਆ? ਉਹ ਕਹਿਣ ਲੱਗੀ ਕਿ ਮੰਮੀ, ਮੈਨੂੰ ਜੋ ਸੁਪਨਾ ਆਇਆ ਸੀ ਉਹ ਮੈਂ ਤੈਨੂੰ ਦੱਸ ਦਿੱਤਾ ਸੀ, ਤੂੰ ਤਾਂ ਮੇਰੇ ਪਿੱਛੇ ਹੀ ਪੈ ਗਈ ਆ ਇਸ ਗੱਲ ਤੇ। ਰਾਣੀ ਨੇ ਉਹਦੇ ਮੂੰਹ ਤੇ ਥੱਪੜ ਮਾਰਿਆ ਤੇ ਕਹਿਣ ਲੱਗੀ, ਬਕਵਾਸ ਨਾ ਕਰ, ਮੈਂ ਜੋ ਕਹਿੰਦੀ ਆ ਉਹੀ ਦੱਸ। ਤਾਂ ਸੋਫੀਆ ਰੋਣ ਲੱਗ ਪਈ ਸੀ। ਰਾਣੀ ਦੀ ਮਾਂ ਨੇ ਅੱਗੇ ਹੋ ਕੇ ਸੋਫੀਆ ਨੂੰ ਗਲੇ ਲਾਇਆ ਤੇ ਕਹਿਣ ਲੱਗੀ, ਮੈਨੂੰ ਦੱਸ ਸੋਫੀਆ, ਕੀ ਗੱਲ ਆ? ਸਾਰਾ ਸੱਚ ਦੱਸ। ਕੁਝ ਵੀ ਸੀ। ਸੋਫੀਆ ਦੱਸਦੀ ਨਹੀਂ ਸੀ, ਬਸ ਰੋਈ ਜਾਂਦੀ ਸੀ। ਰਾਣੀ ਨੇ ਮੇਰੇ ਅੱਗੇ ਹੱਥ ਜੋੜੇ ਤੇ ਕਹਿਣ ਲੱਗੀ, ਤੈਨੂੰ ਪਤਾ ਮੈਂ ਤੇ ਮੇਰੀ ਮਾਂ ਨੇ ਸਾਰੀ ਜ਼ਿੰਦਗੀ ਕਿੰਨੀ ਸ਼ਰੀਫੀ ਨਾਲ ਲੰਘਾਈ ਆ। ਅਸੀਂ ਕਦੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ ਤੇ ਆਪਣੀ ਮਿਹਨਤ ਨਾਲ ਕਮਾਇਆ ਤੇ ਖਾਧਾ। ਮੈਨੂੰ ਨਹੀਂ ਪਤਾ ਮੇਰੀ ਕੁੜੀ ਦੇ ਨਾਲ ਕੀ ਹੋਇਆ, ਤੂੰ ਇਹਦੇ ਬਾਰੇ ਕਿਸੇ ਨੂੰ ਨਾ ਦੱਸੀਂ। ਮੈਂ ਜਦੋਂ ਤੈਨੂੰ ਫੋਨ ਕਰਕੇ ਬੁਲਾਵਾਂ ਤੇ ਆ ਕੇ ਮੇਰੀ ਗੱਲ ਸੁਣ ਲਈਂ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ ਤੇ ਉਹਦੇ ਘਰੋਂ ਆ ਗਈ। ਮੇਰੀਆਂ ਅੱਖਾਂ ਦੇ ਸਾਹਮਣੇ ਸੋਫੀਆ ਹੀ ਘੁੰਮੀ ਜਾਂਦੀ ਸੀ। ਉਹ ਤਾਂ ਬਹੁਤ ਘੱਟ ਉਮਰ ਦੀ ਬੱਚੀ ਸੀ, ਪਤਾ ਨਹੀਂ ਉਹਦੇ ਨਾਲ ਕੀ ਹੋਇਆ ਸੀ। ਮੈਂ ਕਿਹਾ ਕਿ ਰੱਬ ਉਸ ਬੱਚੀ ਦਾ ਧਿਆਨ ਰੱਖੇ, ਬਦਨਾਮੀ ਤੋਂ ਬਚਾਇਓ ਪ੍ਰਮਾਤਮਾ। ਮੈਂ ਸਾਰਾ ਦਿਨ ਪਿੰਡ ਵਿੱਚ ਆਪਣੀ ਡਿਊਟੀ ਕਰਦੀ ਰਹੀ ਤੇ ਪਿੰਡ ਦੀਆਂ ਜੋ ਪ੍ਰੈਗਨੈਂਟ ਔਰਤਾਂ ਸੀ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਮਾਲਿਸ਼ ਵਗੈਰਾ ਕਰਦੀ ਸੀ। ਪਰ ਮੈਨੂੰ ਸੋਫੀਆ ਅੱਜ ਭੁੱਲਦੀ ਨਹੀਂ ਸੀ। ਮੈਂ ਇੱਕ ਪ੍ਰੈਗਨੈਂਟ ਔਰਤ ਦੇ ਘਰ ਗਈ, ਉਹ ਕਹਿਣ ਲੱਗੀ ਕਿ ਆ ਜਾ, ਮੈਂ ਤੇਰਾ ਇੰਤਜ਼ਾਰ ਕਰਦੀ ਸੀ, ਮੇਰੀ ਸਿਹਤ ਠੀਕ ਨਹੀਂ ਰਹਿੰਦੀ। ਮੈਂ ਕਿਹਾ, ਫਿਕਰ ਨਾ ਕਰ, ਰੱਬ ਤੈਨੂੰ ਤੰਦਰੁਸਤੀ ਦੇਵੇ। ਤਾਂ ਉਹਨੇ ਆਪਣੀ ਕੁੜੀ ਨੂੰ ਕਿਹਾ ਕਿ ਤੂੰ ਜਰਾ ਆਪਣੀ ਸਹੇਲੀ ਸੋਫੀਆ ਦੇ ਘਰ ਜਾ। ਉਸ ਬੱਚੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਕਹਿਣ ਲੱਗੀ, ਮੈਂ ਨਹੀਂ ਜਾਂਦੀ ਸੋਫੀਆ ਦੇ ਘਰ, ਉਹ ਅੱਜ ਕੱਲ੍ਹ ਮੇਰੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੀ। ਉਹਨੂੰ ਕੁਝ ਵੀ ਕਹੋ ਤਾਂ ਕਹਿੰਦੀ ਆ ਮੈਂ ਨਹੀਂ ਖੇਡਣਾ, ਮੇਰੀ ਸਿਹਤ ਠੀਕ ਨਹੀਂ, ਮੈਨੂੰ ਚੱਕਰ ਆਉਂਦੇ ਆ, ਤਾਂ ਕਦੀ ਕਹਿੰਦੀ ਆ ਮੇਰਾ ਮਨ ਖਰਾਬ ਹੁੰਦਾ। ਮੈਂ ਚੁਕੰਨੀ ਜਿਹੀ ਹੋ ਗਈ ਸੀ। ਮੈਂ ਉਸ ਬੱਚੀ ਨੂੰ ਕਿਹਾ ਕਿ ਮੇਰੇ ਕੋਲ ਆ ਕੇ ਬੈਠ ਤੇ ਪੁੱਛਿਆ ਕਿ ਸੋਫੀਆ ਤੇਰੇ ਨਾਲ ਕਿਉਂ ਨਹੀਂ ਖੇਡਣਾ ਪਸੰਦ ਕਰਦੀ, ਉਹਨੇ ਕੋਈ ਨਵੀਂ ਸਹੇਲੀ ਬਣਾ ਲਈ ਆ? ਉਹ ਕਹਿਣ ਲੱਗੀ, ਨਹੀਂ ਭੂਆ, ਉਹਨੇ ਕੋਈ ਨਵੀਂ ਸਹੇਲੀ ਨਹੀਂ ਬਣਾਈ, ਉਹ ਬਸ ਇੱਦਾਂ ਹੀ ਅਜੀਬ ਜਿਹੀ ਹੋ ਗਈ ਆ, ਆਪਣੀ ਕਿਸੇ ਸਹੇਲੀ ਨਾਲ ਗੱਲ ਨਹੀਂ ਕਰਦੀ। ਪਹਿਲਾਂ ਤਾਂ ਮੈਂ ਉਹਦੇ ਘਰ ਜਾਂਦੀ ਸੀ ਤਾਂ ਉਹਦੀ ਸਿਹਤ ਹਰ ਵੇਲੇ ਠੀਕ ਨਹੀਂ ਰਹਿੰਦੀ, ਤਾਂ ਮੈਂ ਉਹਦੇ ਘਰ ਜਾਣਾ ਹੀ ਛੱਡ ਦਿੱਤਾ। ਮੈਂ ਕਿਹਾ, ਉਹਦੇ ਇਲਾਵਾ ਸੋਫੀਆ ਦੇ ਵਿੱਚ ਤੈਨੂੰ ਕੋਈ ਹੋਰ ਬਦਲਾਵ ਨਹੀਂ ਦਿਖਿਆ? ਉਹਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ, ਠੀਕ ਆ, ਤੂੰ ਬਾਹਰ ਜਾ ਕੇ ਖੇਡ। ਤਾਂ ਉਹਦੀ ਮਾਂ ਕਹਿਣ ਲੱਗੀ ਕਿ ਸੋਫੀਆ ਬਹੁਤ ਚੰਗੀ ਕੁੜੀ ਆ, ਇਸੇ ਕਰਕੇ ਤਾਂ ਮੈਂ ਆਪਣੀ ਕੁੜੀ ਨੂੰ ਉਹਦੇ ਨਾਲ ਖੇਡਣ ਭੇਜ ਦਿੰਦੀ ਆ। ਤੈਨੂੰ ਪਤਾ ਕਿ ਉਹਦੇ ਕਿੰਨੇ ਸ਼ਰੀਫ ਘਰ ਨਾਲ ਸੰਬੰਧ ਆ, ਉਹਦੀ ਨਾਨੀ ਬੜੀ ਸ਼ਰੀਫ ਆ ਤੇ ਫਿਰ ਉਹਦੀ ਮਾਂ ਵੀ ਸ਼ਰੀਫ ਆ, ਉਹਨਾਂ ਵਿੱਚ ਸ਼ਰਮ ਤਾਂ ਕੁੱਟ-ਕੁੱਟ ਕੇ ਭਰੀ ਹੋਈ ਆ। ਜਵਾਨੀ ਵਿੱਚ ਵਿਧਵਾ ਹੋ ਗਈ ਵਿਚਾਰੀ, ਪਰ ਮਜਾਲ ਆ ਜੇ ਕੋਈ ਉਹਦੇ ਕਰੈਕਟਰ ਤੇ ਉਂਗਲੀ ਚੁੱਕ ਸਕੇ। ਜਿਨ੍ਹਾਂ ਨਾਲ ਰਾਣੀ ਤੇ ਉਹਦੀ ਮਾਂ ਦੀ ਲੜਾਈ ਹੋਈ, ਉਹ ਵੀ ਉਹਦੇ ਕਰੈਕਟਰ ਦੀਆਂ ਤਾਰੀਫਾਂ ਕਰਦੇ ਆ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਕਿਹਾ, ਤੂੰ ਬਿਲਕੁਲ ਠੀਕ ਕਹਿੰਦੀ ਆ। ਮੈਂ ਉਹਨੂੰ ਆਪ ਚੈੱਕਅਪ ਕੀਤਾ ਤੇ ਘਰ ਵਾਪਸ ਆਈ।
ਰਾਣੀ ਦਾ ਫੋਨ ਆ ਗਿਆ। ਉਹ ਕਹਿੰਦੀ, "ਜ਼ਰਾ ਜਲਦੀ ਘਰੇ ਆ।" ਮੈਂ ਕਿਹਾ, "ਸਭ ਠੀਕ ਆ ਨਾ?" ਰਾਣੀ ਦੀ ਦੁਖੀ ਜਿਹੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਉਹ ਕਹਿਣ ਲੱਗੀ, "ਤੂੰ ਤਾਂ ਸਭ ਜਾਣਦੀ ਆਂ, ਫਿਰ ਵੀ ਪੁੱਛਦੀ ਆਂ ਸਭ ਠੀਕ ਆ ਜਾਂ ਨਹੀਂ।" ਮੈਂ ਕਿਹਾ, "ਤੂੰ ਪਰੇਸ਼ਾਨ ਨਾ ਹੋ, ਮੈਂ ਤੇਰੇ ਕੋਲ ਆਉਣੀ ਆ।" ਮੈਂ ਫਟਾਫਟ ਰਾਣੀ ਦੇ ਘਰ ਪਹੁੰਚ ਗਈ। ਉਹ ਮੈਨੂੰ ਸੋਫੀਆ ਦੇ ਕਮਰੇ ਵਿੱਚ ਲੈ ਗਈ ਤੇ ਕਹਿਣ ਲੱਗੀ, "ਉਹਨੂੰ ਪੁੱਛ ਕਿ ਇਹ ਕਿਹਦਾ ਬੱਚਾ?" ਮੈਂ ਕਿਹਾ, "ਹਾਂ ਹਾਂ, ਮੈਂ ਪੁੱਛਦੀ ਆਂ।" ਮੈਂ ਸੋਫੀਆ ਦਾ ਹੱਥ ਫੜਿਆ ਤੇ ਕਿਹਾ, "ਸੋਫੀਆ, ਤੂੰ ਸਾਡੇ ਕੋਲੋਂ ਕੁਝ ਵੀ ਨਾ ਲੁਕੋ, ਜੋ ਵੀ ਸੱਚ ਆ ਉਹ ਦੱਸ ਦੇ, ਅਸੀਂ ਤੇਰਾ ਸਾਥ ਦੇਵਾਂਗੇ। ਮੈਨੂੰ ਦੱਸ ਇਹ ਬੱਚਾ ਕਿਹਦਾ?" ਸੋਫੀਆ ਕਹਿਣ ਲੱਗੀ, "ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਮਾਂ ਨੂੰ ਕਿਉਂ ਨਾ ਦੱਸਦੀ, ਨਾਨੀ ਨੂੰ ਦੱਸ ਦਿੰਦੀ, ਮੈਂ ਕਿਉਂ ਲੁਕੋਵਾਂ ਕੁਝ ਵੀ?" ਮੈਂ ਕਿਹਾ ਤਾਂ ਕਿ ਇਸ ਬੱਚੇ ਦੇ ਪਿਓ ਦਾ? ਸੋਫੀਆ ਦੇ ਤਾਂ ਮੱਥੇ ਤੇ ਵਲ ਜਿਹੇ ਪੈ ਗਏ। ਉਹ ਕਹਿਣ ਲੱਗੀ ਕਿ ਮੈਂ ਕਿੰਨੀ ਵਾਰ ਕਿਹਾ ਕਿ ਇਸ ਬੱਚੇ ਦਾ ਕੋਈ ਵੀ ਪਿਓ ਨਹੀਂ, ਮੈਂ ਕਿਸੇ ਮੁੰਡੇ ਨੂੰ ਨਹੀਂ ਜਾਣਦੀ। ਮੇਰੀ ਸਿਹਤ ਠੀਕ ਨਹੀਂ ਸੀ ਤੇ ਫਿਰ ਸੁਪਨੇ ਹੀ ਆਇਆ ਸੀ ਕਿ ਮੈਂ ਮਾਂ ਬਣਨ ਵਾਲੀ ਹਾਂ, ਇਸ ਲਈ ਮੈਂ ਮੰਮੀ ਨੂੰ ਦੱਸ ਦਿੱਤਾ। ਮੈਂ ਹੁਣ ਤਾਂ ਮੇਰੇ ਸਾਰੇ ਪਿੱਛੇ ਹੀ ਪੈ ਗਏ ਆ। ਚੰਗਾ ਹੁੰਦਾ ਜੇ ਮੈਂ ਇਹ ਨਾ ਕਿਸੇ ਨੂੰ ਦੱਸਦੀ। ਤਾਂ ਰਾਣੀ ਨੇ ਮੇਰੇ ਅੱਗੇ ਹੱਥ ਜੋੜੇ ਤੇ ਕਹਿਣ ਲੱਗੀ, "ਸਾਨੂੰ ਇਸ ਬੱਚੇ ਤੋਂ ਛੁਟਕਾਰਾ ਦਵਾ, ਮੈਂ ਬਦਨਾਮੀ ਮੁੱਲ ਨਹੀਂ ਲੈਣਾ ਚਾਹੁੰਦੀ। ਫਿਰ ਮੇਰੀ ਬੱਚੀ ਵੀ ਅਜੇ ਛੋਟੀ ਆ, ਜੇ ਇਹ ਗੱਲ ਪਿੰਡ ਵਿੱਚ ਫੈਲ ਗਈ ਤਾਂ ਮੇਰੀ ਬੱਚੀ ਦੀ ਬਦਨਾਮੀ ਹੋ ਜਾਊਗੀ।" ਮੈਂ ਕਿਹਾ, "ਰਾਣੀ, ਇਹ ਗੱਲ ਤਾਂ ਮੈਨੂੰ ਬੜੇ ਅਫਸੋਸ ਨਾਲ ਕਹਿਣੀ ਪੈ ਰਹੀ ਆ ਕਿ ਸੋਫੀਆ ਦੇ ਪੇਟ ਵਿੱਚ ਪਲਣ ਵਾਲਾ ਬੱਚਾ, ਹੁਣ ਇਹਦਾ ਕੁਝ ਨਹੀਂ ਕੀਤਾ ਜਾ ਸਕਦਾ, ਕਿਉਂਕਿ ਥੋੜ੍ਹਾ ਜਿਹਾ ਗੰਭੀਰ ਮਾਮਲਾ। ਇੱਕ ਤਾਂ ਕੁੜੀ ਦੀ ਉਮਰ ਘੱਟ ਆ ਤੇ ਦੂਸਰਾ 1-2 ਮਹੀਨਿਆਂ ਦੇ ਬਾਅਦ ਇਹ ਬੱਚਾ ਇਸ ਦੁਨੀਆ ਵਿੱਚ ਆ ਜਾਊਗਾ।" ਇਹ ਗੱਲ ਸੁਣ ਕੇ ਤਾਂ ਰਾਣੀ ਪਿੱਟਣ ਲੱਗ ਪਈ। ਉਹ ਕਹਿਣ ਲੱਗੀ, "ਮੈਂ ਕਿਉਂ ਨਾ ਸੋਫੀਆ ਦਾ ਖਿਆਲ ਰੱਖ ਸਕੀ, ਉਹਦੇ ਢਿੱਡ ਵਿੱਚ ਤਾਂ 8 ਮਹੀਨਿਆਂ ਦਾ ਬੱਚਾ ਪਲ ਰਿਹਾ ਤੇ ਇਸ ਗੱਲ ਦੀ ਮੈਨੂੰ ਬਿਲਕੁਲ ਵੀ ਖਬਰ ਨਹੀਂ। ਮੈਂ ਕਿੱਦਾਂ ਦੀ ਮਾਂ, ਮੈਨੂੰ ਤਾਂ ਮਰ ਜਾਣਾ ਚਾਹੀਦਾ।" ਰਾਣੀ ਆਪਣੀ ਮੰਮੀ ਵੱਲ ਦੇਖ ਕੇ ਕਹਿਣ ਲੱਗੀ ਕਿ ਮੈਨੂੰ ਪਤਾ ਕਿਉਂ ਨਹੀਂ ਲੱਗਿਆ, ਤੂੰ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ। ਰਾਣੀ ਦੀ ਮਾਂ ਕਹਿਣ ਲੱਗੀ, "ਰਾਣੀ, ਤੂੰ ਹੀ ਮੈਨੂੰ ਦੱਸ, ਇਸ ਚੀਜ਼ ਦਾ ਖਿਆਲ ਭਲਾ ਮੈਨੂੰ ਕਿੱਦਾਂ ਆ ਸਕਦਾ ਸੀ? ਸਾਡੇ ਘਰ ਵਿੱਚ ਤਾਂ ਕੋਈ ਬੰਦਾ ਆਉਂਦਾ ਜਾਂਦਾ ਨਹੀਂ ਸੀ। ਸੋਫੀਆ ਸਾਡੇ ਬਿਨਾਂ ਘਰੋਂ ਬਾਹਰ ਨਹੀਂ ਨਿਕਲਦੀ। ਇਹ ਬੱਚੀ ਜਦੋਂ ਵੀ ਰਹੀ ਸਾਡੇ ਨਾਲ ਹੀ ਰਹੀ ਆ। ਮੈਨੂੰ ਤਾਂ ਲੱਗਦਾ ਕਿ ਸੋਫੀਆ ਠੀਕ ਕਹਿੰਦੀ ਆ ਕਿ ਬਿਨਾਂ ਬੰਦੇ ਦੇ ਹੀ ਇਹ ਪ੍ਰੈਗਨੈਂਟ ਹੋ ਗਈ ਆ। ਨਹੀਂ ਤਾਂ ਮੈਨੂੰ ਆਪ ਹੀ ਦੱਸ ਕਿ ਤੈਨੂੰ ਕਿਸ ਬੰਦੇ ਤੇ ਸ਼ੱਕ ਆ?" ਰਾਣੀ ਕਹਿਣ ਲੱਗੀ ਕਿ ਇਹੀ ਪ੍ਰੋਬਲਮ ਆ, ਮੈਨੂੰ ਕਿਸੇ ਬੰਦੇ ਤੇ ਸ਼ੱਕ ਨਹੀਂ। ਮੈਂ ਤਾਂ ਕਦੀ ਆਪਣੀ ਧੀ ਨੂੰ ਇਕੱਲੀ ਨੂੰ ਘਰੋਂ ਨਿਕਲਣ ਹੀ ਨਹੀਂ ਦਿੱਤਾ ਤੇ ਆਖਰੀ ਵਾਰ ਜਦੋਂ ਸਾਡੇ ਘਰ ਵਿੱਚ ਕੋਈ ਬੰਦਾ ਆਇਆ ਸੀ ਤਾਂ ਉਹ 5 ਸਾਲ ਪਹਿਲਾਂ ਆਇਆ ਸੀ ਤੇ ਸਾਡਾ ਚਾਚਾ ਸਵੇਰੇ ਆਇਆ, ਚਾਹ ਪੀਤੀ ਤੇ ਚਲਾ ਗਿਆ। ਰਾਣੀ ਨੇ ਮੈਨੂੰ ਕਿਹਾ ਕਿ ਬਿਨਾਂ ਬੰਦੇ ਦੇ ਕੋਈ ਬੱਚਾ ਔਰਤ ਕਿੱਦਾਂ ਜੰਮ ਸਕਦੀ ਹੈ? ਮੈਂ ਕਿਹਾ ਕਿ ਕਿੱਦਾਂ ਦੀਆਂ ਬੱਚਿਆਂ ਵਾਲੀਆਂ ਗੱਲਾਂ ਕਰਦੀ ਆਂ, ਅੱਜ ਤੱਕ ਇਹ ਗੱਲ ਨਹੀਂ ਸੁਣੀ ਤੇ ਨਾ ਹੀ ਕਿਤੇ ਦੇਖਿਆ ਵਾ। ਸੋਫੀਆ ਜੋ ਕੁਝ ਕਹਿ ਰਹੀ ਹੈ ਗਲਤ ਆ, ਪਰ ਉਹਦੀ ਗੱਲ ਤੇ ਯਕੀਨ ਨਾ ਕਰ। ਉਹਨੂੰ ਭਰੋਸਾ ਦਵਾ ਕੇ ਪੁੱਛ ਕਿ ਇਹ ਕਿਹਨੇ ਕੀਤਾ।
ਮੁੰਡੇ ਦਾ ਪਤਾ ਲੱਗ ਜਾਊਗਾ ਤੇ ਮਾਮਲਾ ਹੱਲ ਹੋ ਜਾਊਗਾ। ਜੇ ਉਹਨੇ ਜ਼ਬਰਦਸਤੀ ਕੀਤੀ ਹੋਊਗੀ ਤਾਂ ਮੁੰਡੇ ਨੂੰ ਸਜ਼ਾ ਦਿਵਾਵਾਂਗੇ। ਜੇ ਪਿਆਰ ਦਾ ਚੱਕਰ ਹੋਊਗਾ ਤਾਂ ਕੋਈ ਹੋਰ ਹੱਲ ਕਰ ਲਵਾਂਗੇ। ਮੇਰੀ ਗੱਲ ਸੁਣ ਕੇ ਸੋਫੀਆ ਰੋਣ ਲੱਗ ਪਈ, ਕਹਿਣ ਲੱਗੀ, ਭੂਆ, ਮੇਰੇ ਬਚਪਨ ਤੁਹਾਡੀ ਗੋਦ ਵਿੱਚ ਲੰਘਿਆ ਤੇ ਤੁਹਾਨੂੰ ਕੀ ਲੱਗਦਾ ਕਿ ਮੈਂ ਇਹ ਜਾਣਬੁੱਝ ਕੇ ਕੀਤਾ ਹੋਊਗਾ? ਇੱਦਾਂ ਨਹੀਂ ਆ, ਮੈਂ ਕੁਝ ਗਲਤ ਨਹੀਂ ਕੀਤਾ। ਮੈਂ ਸੋਫੀਆ ਦੀ ਨਾਨੀ ਨੂੰ ਕਿਹਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਤਾਂ ਉਹ ਕਹਿਣ ਲੱਗੇ ਕਿ ਸਾਡੇ ਮਾਵਾਂ ਧੀਆਂ ਦੇ ਕੋਲ ਇੱਜ਼ਤ ਹੀ ਬਚੀ ਸੀ ਤੇ ਸਾਰੇ ਹਾਲਾਤ ਤੇਰੇ ਸਾਹਮਣੇ ਹੀ ਆ। ਪਹਿਲਾਂ ਮੈਂ ਜਵਾਨੀ ਵਿੱਚ ਵਿਧਵਾ ਹੋ ਗਈ ਤੇ ਫਿਰ ਮੇਰੀ ਧੀ। ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣੀ ਇੱਜ਼ਤ ਨੂੰ ਬਚਾ ਕੇ ਰੱਖਿਆ। ਮੈਨੂੰ ਤਾਂ ਇੰਨਾ ਪਤਾ ਕਿ ਸੋਫੀਆ ਦੇ ਬਾਰੇ ਵਿੱਚ ਪਿੰਡ ਵਿੱਚ ਕਿਸੇ ਨੂੰ ਪਤਾ ਲੱਗ ਗਿਆ ਤੇ ਅਸੀਂ ਬਦਨਾਮ ਹੋ ਜਾਵਾਂਗੇ। ਇਸ ਗੱਲ ਤੇ ਸੋਫੀਆ ਚੀਕ ਪਈ ਤੇ ਕਹਿਣ ਲੱਗੀ, ਨਾਨੀ, ਜੇ ਮੈਂ ਕੁਝ ਗਲਤ ਕੀਤਾ ਹੁੰਦਾ ਤਾਂ ਬਦਨਾਮੀ ਹੁੰਦੀ। ਮੈਂ ਇਹ ਗੱਲ ਕਹਿ ਕਹਿ ਕੇ ਥੱਕ ਗਈ ਹਾਂ ਕਿ ਮੈਂ ਬੇਕਸੂਰ ਹਾਂ, ਮੈਂ ਕੁਝ ਵੀ ਗਲਤ ਨਹੀਂ ਕੀਤਾ, ਫਿਰ ਬਦਨਾਮੀ ਕਿੱਦਾਂ? ਕਿਸੇ ਨੂੰ ਪਤਾ ਲੱਗਦਾ ਤਾਂ 100 ਵਾਰ ਲੱਗ ਜਾਵੇ, ਮੈਂ ਸਾਰਿਆਂ ਨੂੰ ਰੌਲਾ ਪਾ ਕੇ ਦੱਸਾਂਗੀ ਕਿ ਮੈਂ ਬਿਨਾਂ ਬੰਦੇ ਦੇ ਹੀ ਬੱਚਾ ਜੰਮਣ ਵਾਲੀ ਹਾਂ। ਉਹਦਾ ਪੇਟ ਵੀ ਬਾਹਰ ਨੂੰ ਆਉਣ ਲੱਗਿਆ ਸੀ। ਮੈਨੂੰ ਉਹਦੇ ਵੱਲ ਦੇਖ ਕੇ ਬੜਾ ਦੁੱਖ ਹੁੰਦਾ ਸੀ। ਮੈਂ ਰਾਣੀ ਨੂੰ ਕਿਹਾ ਕਿ ਜਿੱਦਾਂ ਵੀ ਕਰਕੇ ਸੋਫੀਆ ਨੂੰ ਮੁਹੱਲੇ ਦੀਆਂ ਔਰਤਾਂ ਤੋਂ ਬਚਾ ਕੇ ਰੱਖੀਂ। ਸਾਡੇ ਪਿੰਡ ਦੀਆਂ ਔਰਤਾਂ ਨੂੰ ਇਹ ਗੱਲ ਪਤਾ ਲੱਗ ਗਈ ਕਿ ਇਹਦੇ ਮੋਟਾਪੇ ਦੇ ਪਿੱਛੇ ਕੋਈ ਰਾਜ਼ ਆ, ਤਾਂ ਉਹਨੇ ਸਿਰ ਹਿਲਾ ਦਿੱਤਾ ਤੇ ਮੈਂ ਆਪਣੇ ਘਰ ਆ ਗਈ। ਤਾਂ ਸੋਫੀਆ ਇੱਕ ਪਲ ਦੇ ਲਈ ਮੇਰੀਆਂ ਅੱਖਾਂ 'ਚੋਂ ਪਰੇ ਹੀ ਨਹੀਂ ਹੁੰਦੀ ਸੀ। ਉਹ ਮਾਸੂਮ ਜਿਹੀ ਬੱਚੀ ਸੀ, ਜ਼ਿਆਦਾ ਬੋਲਦੀ ਵੀ ਨਹੀਂ ਸੀ। ਮੈਂ ਜਦੋਂ ਵੀ ਉਹਨਾਂ ਦੇ ਘਰ ਜਾਂਦੀ ਤਾਂ ਹਾਲ ਪੁੱਛਣ ਦੀ ਕੋਸ਼ਿਸ਼ ਕਰਦੀ, ਉਹ ਸ਼ਰਮ ਨਾਲ ਸਿਰ ਝੁਕਾ ਦਿੰਦੀ। ਪਰ ਅੱਜ ਤਾਂ ਉਹਦਾ ਵਰਤਾਓ ਬਦਲਿਆ ਹੋਇਆ ਸੀ। ਉਹ ਆਪਣੀ ਬੇਗੁਨਾਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦੀ ਸੀ। ਇੱਕ ਪਲ ਲਈ ਤਾਂ ਮੈਨੂੰ ਯਕੀਨ ਆ ਗਿਆ ਕਿ ਉਹ ਸ਼ਾਇਦ ਸੱਚ ਵਿੱਚ ਬੇਕਸੂਰ ਆ, ਪਰ ਫਿਰ ਦਿਮਾਗ ਨੇ ਇਸ ਗੱਲ ਨੂੰ ਝਟਕਾ ਦਿੱਤਾ ਕਿ ਉਹ ਬੱਚੀ ਕਦੇ ਵੀ ਬੰਦੇ ਦੇ ਬਿਨਾਂ ਪ੍ਰੈਗਨੈਂਟ ਨਹੀਂ ਹੋ ਸਕਦੀ, ਕਦੇ ਵੀ ਕੁਦਰਤ ਦੀ ਦੇਣ ਨੂੰ ਬਦਲਿਆ ਨਹੀਂ ਜਾ ਸਕਦਾ। ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਰਾਣੀ ਨੂੰ ਕਹਾਂ ਕਿ ਬੱਚੀ ਦੇ ਜਿਸ ਤਰ੍ਹਾਂ ਹੋ ਸਕੇ ਸਖਤੀ ਕਰਕੇ ਉਹਨੂੰ ਪੁੱਛ ਕਿ ਇਹ ਸਭ ਕੀ ਆ, ਪਰ ਸੱਚ ਕਹਾਂ ਤਾਂ ਮੈਨੂੰ ਸੋਫੀਆ ਸ਼ੁਰੂ ਤੋਂ ਹੀ ਬਹੁਤ ਚੰਗੀ ਲੱਗਦੀ ਸੀ। ਕੋਈ ਉਹਦੇ ਨਾਲ ਉੱਚੀ ਆਵਾਜ਼ ਵਿੱਚ ਗੱਲ ਵੀ ਕਰੇ ਤਾਂ ਮੈਂ ਉਹਦੀ ਮਾਂ ਨੂੰ ਕਹਿੰਦੀ ਸੀ ਕਿ ਆਪਣੀ ਧੀ ਤੇ ਕੰਟਰੋਲ ਕਰ। ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਇਸ ਹਕੀਕਤ ਦਾ ਰਾਜ਼ ਖੁੱਲ੍ਹ ਹੀ ਜਾਊਗਾ, ਪਰ ਮੈਂ ਰੱਬ ਨੂੰ ਕਹਿੰਦੀ ਸੀ ਕਿ ਹਕੀਕਤ ਭਿਆਨਕ ਨਾ ਹੋਵੇ। ਮੈਂ ਤਕਰੀਬਨ ਹਰ ਰੋਜ਼ ਹੀ ਰਾਣੀ ਦੇ ਘਰ ਜਾਂਦੀ ਸੀ। ਰਾਣੀ ਚੁੱਪਚਾਪ ਬੈਠੀ ਹੁੰਦੀ ਸੀ। ਮੈਂ ਉਹਦਾ ਹਾਲ ਚਾਲ ਪੁੱਛਦੀ ਤੇ ਉਹ ਕਹਿੰਦੀ ਕਿ ਮੈਂ ਬਿਲਕੁਲ ਠੀਕ ਹਾਂ, ਦਿਨ ਲੰਘ ਜਾਂਦੇ ਆ। ਇੱਕ ਰਾਤ ਮੈਂ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ ਤਾਂ ਮੈਨੂੰ ਫੋਨ ਆਉਣ ਲੱਗਿਆ। ਮੈਂ ਨੰਬਰ ਦੇਖਿਆ ਤਾਂ ਰਾਣੀ ਦਾ ਸੀ। ਮੈਨੂੰ ਬੜੀ ਫਿਕਰ ਹੋਈ, ਪਤਾ ਨਹੀਂ ਇਸ ਵੇਲੇ ਕੀ ਪ੍ਰੋਬਲਮ ਸੀ। ਮੈਂ ਫਟਾਫਟ ਫੋਨ ਚੱਕਿਆ ਤੇ ਉਹ ਰੋਂਦੀ ਸੀ ਤੇ ਕਹਿਣ ਲੱਗੀ, ਜਲਦੀ ਘਰੇ ਆ ਜਾਓ, ਸੋਫੀਆ ਦੀ ਸਿਹਤ ਵਿਗੜਦੀ ਜਾਂਦੀ ਆ। ਮੈਂ ਕਿਹਾ, ਹਜੇ ਤਾਂ ਕਾਫੀ ਦਿਨ ਪਏ ਆ, ਤੇ ਫਿਰ ਕੀ ਹੋਇਆ? ਕਹਿਣ ਲੱਗੀ ਕਿ ਕੁਝ ਹੀ ਪਤਾ ਹੀ ਨਹੀਂ, ਉਹ ਸੁੱਤੀ ਸੀ ਤੇ ਅਚਾਨਕ ਉੱਠ ਗਈ ਤੇ ਢਿੱਡ ਫੜ ਕੇ ਰੋਣ ਲੱਗ ਪਈ।
ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਮੈਂ ਆਪਣੀ ਧੀ ਦਾ ਕਰਕੇ ਬੜਾ ਪਰੇਸ਼ਾਨ ਆ। ਜੇ ਉਹਨੂੰ ਕੁਝ ਹੋ ਗਿਆ ਤਾਂ ਮੈਂ ਜਿਉਂਦੇ ਜੀ ਮਰ ਜਾਊਂਗੀ। ਮੈਂ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਹੁਣੇ ਆਉਂਦੀ ਹਾਂ ਤੇਰੇ ਕੋਲ। ਮੈਂ ਆਪਣੇ ਘਰ ਵਾਲੇ ਨੂੰ ਸੁੱਤੇ ਹੋਏ ਦੇਖਿਆ ਤੇ ਸੋਚਿਆ ਇੱਕ ਵਾਰ ਉਹਨੂੰ ਜਗਾ ਦੇਵਾਂ ਕਿ ਮੈਂ ਕਿਸੇ ਦੇ ਘਰ ਚੱਲੀ ਹਾਂ। ਫਿਰ ਸੋਚਿਆ ਕਿ 100 ਤਰ੍ਹਾਂ ਦੀਆਂ ਗੱਲਾਂ ਪੁੱਛੂਗਾ, ਇਸ ਤੋਂ ਚੰਗਾ ਹੋਊਗਾ ਕਿ ਮੈਂ ਉਹਦੇ ਉੱਠਣ ਤੋਂ ਪਹਿਲਾਂ ਹੀ ਆ ਜਾਊਂਗੀ। ਮੈਂ ਚੁੱਪਚਾਪ ਘਰੋਂ ਚਲੀ ਗਈ ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਸੋਫੀਆ ਦੇ ਬਾਰੇ ਕੁਝ ਵੀ ਦੱਸਣਾ ਨਹੀਂ ਚਾਹੁੰਦੀ ਸੀ। ਮੈਂ ਉਹਦਾ ਰਾਜ ਆਪਣੇ ਦਿਲ ਵਿੱਚ ਹੀ ਰੱਖ ਲਿਆ ਸੀ। ਮੈਂ ਰਾਤ ਦੇ ਵੇਲੇ ਘਰੋਂ ਨਿਕਲੀ, ਪਰ ਮੈਨੂੰ ਘਬਰਾਹਟ ਜਿਹੀ ਨਹੀਂ ਆਉਂਦੀ ਸੀ ਕਿਉਂਕਿ ਮੈਂ ਉਸ ਪਿੰਡ ਦੀ ਦਾਈ ਸੀ ਤੇ ਸਾਰੇ ਹੀ ਮੇਰੀ ਇੱਜ਼ਤ ਕਰਦੇ ਸੀ। ਮੈਂ ਰਾਣੀ ਦੇ ਘਰ ਪਹੁੰਚੀ ਤਾਂ ਉਹਨੂੰ ਫੋਨ ਕਰ ਦਿੱਤਾ, ਦਰਵਾਜ਼ਾ ਖੋਲ੍ਹ ਦੇ। ਮੈਂ ਉਸ ਵੇਲੇ ਘਰ ਦਾ ਦਰਵਾਜ਼ਾ ਖੜਕਾਉਣਾ ਨਹੀਂ ਚਾਹੁੰਦੀ ਸੀ ਕਿਉਂਕਿ ਮੁਹੱਲੇ ਵਾਲੇ ਵੀ ਚੁਕੰਨੇ ਹੋ ਜਾਣੇ ਸੀ। ਇਸ ਵੇਲੇ ਰਾਣੀ ਦੇ ਘਰ ਕੌਣ ਆਇਆ? ਸਾਡੇ ਸਮਾਜ ਵਿੱਚ ਵਿਧਵਾ ਔਰਤ ਜਿੰਨੀ ਮਰਜ਼ੀ ਚੰਗੀ ਹੋਵੇ, ਪਰ ਫਿਰ ਵੀ ਇੱਕ ਇੱਕ ਕਦਮ ਦੇਖ ਕੇ ਤੁਰਨਾ ਪੈਂਦਾ। ਲੋਕ ਗੱਲ ਨੂੰ ਵਧਾ ਚੜ੍ਹਾ ਕੇ ਕਰਦੇ ਆ। ਰਾਣੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਉਹਨੂੰ ਦੇਖ ਕੇ ਹੀ ਸਮਝ ਗਈ ਸੀ ਕਿ ਪ੍ਰੋਬਲਮ ਵੱਧ ਗਈ ਆ। ਉਹ ਬਹੁਤ ਰੋਂਦੀ ਸੀ ਤੇ ਕੰਬਦੀ ਸੀ। ਮੇਰੇ ਕੁਝ ਵੀ ਪੁੱਛਣ ਤੋਂ ਪਹਿਲਾਂ ਹੀ ਰਾਣੀ ਨੇ ਮੇਰਾ ਹੱਥ ਫੜ ਕੇ ਆਪਣੀ ਧੀ ਦੇ ਕਮਰੇ ਵੱਲ ਲੈ ਗਈ। ਉੱਥੇ ਸੋਫੀਆ ਦਰਦ ਨਾਲ ਤੜਫਦੀ ਸੀ। ਮੈਂ ਚੈੱਕਅਪ ਕੀਤਾ ਤਾਂ ਪਤਾ ਲੱਗਿਆ ਕਿ ਬੱਚੇ ਦੇ ਜਨਮ ਦਾ ਟਾਈਮ ਆ ਗਿਆ ਵਾ। ਹੁਣ ਤਾਂ ਉਹਦਾ 8ਵਾਂ ਮਹੀਨਾ ਹੀ ਸੀ। ਪਤਾ ਨਹੀਂ ਉਹਦੀ ਹਾਲਤ ਪਹਿਲਾਂ ਹੀ ਕਿਉਂ ਵਿਗੜ ਗਈ ਸੀ। ਮੈਂ ਸੋਫੀਆ ਦੀ ਹਾਲਤ ਦੇਖੀ ਤਾਂ ਸਮਝ ਗਈ ਸੀ ਕਿ ਇਹ ਕੇਸ ਮੇਰੇ ਵੱਸ ਵਿੱਚ ਨਹੀਂ, ਕਿਉਂਕਿ ਬਹੁਤ ਘੱਟ ਉਮਰ ਦੀ ਕੁੜੀ ਸੀ ਤੇ ਉਹਦੇ ਬੱਚੇ ਦਾ ਜਨਮ ਹਸਪਤਾਲ ਵਿੱਚ ਹੀ ਹੋ ਸਕਦਾ ਸੀ। ਸੋਫੀਆ ਦੀ ਨਬਜ਼ ਹੌਲੀ-ਹੌਲੀ ਚੱਲਦੀ ਸੀ, ਇੱਦਾਂ ਲੱਗਦਾ ਸੀ ਕਿ ਉਹ ਬਚੂਗੀ ਹੀ ਨਹੀਂ। ਮੈਂ ਰਾਣੀ ਦਾ ਹੱਥ ਫੜ ਲਿਆ ਤੇ ਕਿਹਾ ਕਿ ਜੇ ਤੈਨੂੰ ਆਪਣੀ ਇੱਜ਼ਤ ਆ ਤੇ ਆਪਣੀ ਧੀ ਦੇ ਵਿੱਚ ਕਿਸੇ ਇੱਕ ਚੀਜ਼ ਨੂੰ ਚੁਣਨਾ ਹੋਊਗਾ ਤਾਂ ਤੂੰ ਕਿਹਨੂੰ ਚੁਣੇਗੀ? ਰਾਣੀ ਰੋਂਦੀ ਸੀ ਤੇ ਕਹਿਣ ਲੱਗੀ, ਸੋਫੀਆ ਨੂੰ। ਤਾਂ ਮੈਂ ਕਿਹਾ ਕਿ ਉਹਦਾ ਕੇਸ ਘਰੇ ਨਹੀਂ ਹੋ ਸਕਦਾ, ਉਹਨੂੰ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਲਿਜਾਣਾ ਪਊਗਾ। ਤੂੰ ਦੱਸ, ਇਸ ਚੀਜ਼ ਲਈ ਮੰਨਦੀ ਆ? ਉਹਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਫਟਾਫਟ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਕਿਹਾ ਕਿ ਆਪਣੀ ਗੱਡੀ ਸੋਫੀਆ ਰਾਣੀ ਦੇ ਘਰ ਵੱਲ ਲੈ ਆਓ। ਮੇਰਾ ਘਰ ਵਾਲਾ ਗੱਡੀ ਚਲਾਉਂਦਾ ਸੀ। ਘਰੇ ਕਾਫੀ ਚੰਗਾ ਗੁਜ਼ਾਰਾ ਹੁੰਦਾ ਸੀ, ਪਰ ਫਿਰ ਵੀ ਲੋਕਾਂ ਦੀ ਪਰਵਾਹ ਦੇ ਰੂਪ ਵਿੱਚ ਮੈਂ ਦਾਈ ਦਾ ਕੰਮ ਕਰਦੀ ਸੀ। ਮੇਰੇ ਘਰ ਵਾਲੇ ਨੇ ਮੇਰੀ ਗੱਲ ਸੁਣੀ ਤੇ ਕਹਿਣ ਲੱਗਾ, ਰਾਣੀ ਦੀ ਸਿਹਤ ਠੀਕ ਨਹੀਂ? ਮੈਂ ਕਿਹਾ, ਹਾਂ, ਉਹਨੂੰ ਕੁਝ ਨਹੀਂ ਹੋਇਆ, ਸੋਫੀਆ ਦੀ ਸਿਹਤ ਠੀਕ ਨਹੀਂ, ਜਲਦੀ ਆ ਜਾ। ਰਾਣੀ ਨੇ ਮੇਰੇ ਵੱਲ ਦੇਖਿਆ ਤੇ ਕਹਿਣ ਲੱਗੀ, ਲੋਕ ਸਾਨੂੰ ਪੁੱਛਣਗੇ ਕਿ ਇਸ ਬੱਚੀ ਨੂੰ ਕੀ ਹੋਇਆ ਤਾਂ ਅਸੀਂ ਕੀ ਜਵਾਬ ਦੇਵਾਂਗੇ? ਮੈਂ ਕਿਹਾ ਕਿ ਪੱਥਰੀ ਦਾ ਦਰਦ, ਅਸੀਂ ਇਹ ਕਹਿ ਦੇਵਾਂਗੇ ਸੋਫੀਆ ਦਾ ਪੱਥਰੀ ਦਾ ਆਪਰੇਸ਼ਨ ਕਰਵਾਉਣ ਲਈ ਜਾ ਰਹੇ ਹਾਂ। ਮੈਂ ਤਾਂ ਪਿੰਡ ਦੀ ਦਾਈ ਹਾਂ, ਮੈਂ ਜੋ ਵੀ ਕਹੂੰਗੀ ਲੋਕ ਯਕੀਨ ਕਰ ਲੈਣਗੇ। ਰਾਣੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਥੋੜ੍ਹੀ ਦੇਰ ਵਿੱਚ ਮੇਰਾ ਘਰ ਵਾਲਾ ਵੀ ਆ ਗਿਆ ਸੀ।
ਮੈਂ ਤੇ ਰਾਣੀ ਨੇ ਸੋਫੀਆ ਨੂੰ ਸਹਾਰਾ ਦਿੱਤਾ ਤੇ ਗੱਡੀ ਵਿੱਚ ਬਿਠਾ ਦਿੱਤਾ। ਇਹ ਸਮਾਂ ਬੜਾ ਔਖਾ ਸੀ। ਰਾਣੀ ਆਪਣੀ ਬੱਚੀ ਨੂੰ ਕੀ ਸੰਭਾਲਦੀ, ਉਹ ਤਾਂ ਬਹੁਤ ਡਰੀ ਹੋਈ ਸੀ। ਇੱਦਾਂ ਮੈਨੂੰ ਵੀ ਰਾਣੀ ਦੀ ਮੰਮੀ ਤੇ ਰਾਣੀ ਤੇ ਸੋਫੀਆ ਨੂੰ ਸੰਭਾਲਣਾ ਪੈ ਰਿਹਾ ਸੀ। ਸ਼ਹਿਰ ਵਿੱਚ ਇੱਕ ਨਰਸ ਮੇਰੀ ਸਹੇਲੀ ਸੀ, ਜੋ ਕਦੀ-ਕਦੀ ਕੋਈ ਵੱਡਾ ਕੇਸ ਆ ਜਾਂਦਾ ਤਾਂ ਮੈਂ ਉਹਨੂੰ ਫੋਨ ਕਰਕੇ ਕਹਿ ਦਿੰਦੀ ਸੀ ਕਿ ਮੈਂ ਕੇਸ ਲਿਆ ਰਹੀ ਹਾਂ, ਤੂੰ ਡਾਕਟਰ ਨੂੰ ਦੱਸ ਦੇ। ਅੱਜ ਵੀ ਮੈਂ ਉਹਨੂੰ ਫੋਨ ਕੀਤਾ ਸੀ ਤੇ ਉਹ ਕਹਿਣ ਲੱਗੀ ਕਿ ਡਾਕਟਰ ਘਰੇ ਚਲੀ ਗਈ ਆ, ਪਰ ਮੈਂ ਉਹਨੂੰ ਤੇਰੇ ਕਰਕੇ ਹਸਪਤਾਲ ਬੁਲਾ ਲੈਂਦੀ ਹਾਂ। ਰਾਣੀ ਕਹਿਣ ਲੱਗੀ ਕਿ ਇਹ ਡਾਕਟਰ ਮੇਰੇ ਬੱਚੀ ਦੀ ਜਾਨ ਤਾਂ ਬਚਾ ਦੇਊਗੀ। ਮੈਂ ਉਹਨੂੰ ਹੌਸਲਾ ਜਿਹਾ ਦਿੱਤਾ, ਹਾਂ ਹਾਂ ਜ਼ਰੂਰ, ਕਿੱਦਾਂ ਦੀਆਂ ਗੱਲਾਂ ਕਰਦੀ ਆ, ਕੁਝ ਨਾ ਕੁਝ ਤਾਂ ਜ਼ਰੂਰ ਕਰੂਗੀ। ਉਹ ਡਾਕਟਰ ਬਾਹਰੋਂ ਪੜ੍ਹ ਕੇ ਆਈ ਆ, ਬਹੁਤ ਕਾਬਲ ਆ, ਉਹ ਤਾਂ ਮਰੀਜ਼ ਨੂੰ ਮੌਤ ਦੇ ਮੂੰਹ ਵਿੱਚੋਂ ਵੀ ਕੱਢ ਲੈਂਦੀ ਆ। ਅਸੀਂ ਹਸਪਤਾਲ ਪਹੁੰਚੇ ਤਾਂ ਸੋਫੀਆ ਨੂੰ ਐਮਰਜੈਂਸੀ ਵਿੱਚ ਲੈ ਗਏ। ਡਾਕਟਰ ਨੇ ਦੱਸਿਆ ਕਿ ਬੱਚੀ ਦਾ ਆਪਰੇਸ਼ਨ ਹੋਊਗਾ। ਰਾਣੀ ਨੇ ਕਾਗਜ਼ ਤੇ ਸਾਈਨ ਕਰ ਦਿੱਤੇ ਤੇ ਆਪਰੇਸ਼ਨ ਥੀਏਟਰ ਵੱਲ ਸੋਫੀਆ ਨੂੰ ਲੈ ਗਏ। ਜਦ ਅਸੀਂ ਤਿੰਨੋਂ ਬਾਹਰ ਜ਼ਿੰਦਗੀ ਤੇ ਮੌਤ ਵਿੱਚ ਸੀ ਤੇ ਰੱਬ ਕਰਕੇ ਇਹ ਮੁਸ਼ਕਲ ਜਲਦੀ ਹੀ ਖਤਮ ਹੋ ਜਾਵੇ, ਅਸੀਂ ਅਰਦਾਸ ਕਰਦੀਆਂ ਸੀ। ਪੂਰੇ 3 ਘੰਟੇ ਬਾਅਦ ਡਾਕਟਰ ਆਪਰੇਸ਼ਨ ਥੀਏਟਰ 'ਚੋਂ ਬਾਹਰ ਆਈ ਤੇ ਨਾਲ ਹੀ ਨਰਸ ਵੀ ਸੀ। ਉਹਦੇ ਹੱਥ ਵਿੱਚ ਇੱਕ ਮਰੀ ਹੋਈ ਬੱਚੀ ਸੀ। ਡਾਕਟਰ ਕਹਿਣ ਲੱਗੀ ਕਿ ਅਸੀਂ ਇਸ ਬੱਚੀ ਨੂੰ ਨਹੀਂ ਬਚਾ ਸਕੇ, ਪਰ ਇਹਦੀ ਮਾਂ ਦੀ ਜਾਨ ਬਚ ਗਈ ਹੈ। ਇਹ ਗੱਲ ਸੁਣ ਕੇ ਤਾਂ ਰਾਣੀ ਉੱਚੀ ਉੱਚੀ ਰੋਣ ਲੱਗ ਪਈ ਤੇ ਕਹਿਣ ਲੱਗੀ, ਰੱਬ ਤੇਰਾ ਸ਼ੁਕਰ ਆ, ਤੂੰ ਮੇਰੀ ਬੱਚੀ ਨੂੰ ਬਚਾ ਲਿਆ। ਸੋਫੀਆ ਹਜੇ ਦਵਾਈਆਂ ਦੇ ਅਸਰ ਵਿੱਚ ਬੇਹੋਸ਼ ਸੀ, ਇਸ ਲਈ ਉਹਦੇ ਕੋਲ ਜਾਣ ਦੀ ਇਜਾਜ਼ਤ ਨਹੀਂ ਸੀ। ਡਾਕਟਰ ਕਹਿਣ ਲੱਗੀ ਕਿ ਇਸ ਬੱਚੀ ਦੀ ਮਾਂ ਕੌਣ ਆ? ਤਾਂ ਰਾਣੀ ਅੱਗੇ ਹੋਈ। ਡਾਕਟਰ ਕਹਿਣ ਲੱਗੀ ਕਿ ਤੁਸੀਂ ਮੇਰੇ ਕਮਰੇ ਵਿੱਚ ਆਓ। ਡਾਕਟਰ ਇਹ ਕਹਿ ਕੇ ਚਲੀ ਗਈ ਸੀ। ਰਾਣੀ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗੀ, ਤੂੰ ਮੇਰੇ ਨਾਲ ਚੱਲ। ਮੈਂ ਕਿਹਾ ਕਿ ਡਾਕਟਰ ਨੇ ਸਿਰਫ ਤੈਨੂੰ ਬੁਲਾਇਆ, ਹੋ ਸਕਦਾ ਉਹਨੇ ਤੇਰੇ ਨਾਲ ਕੋਈ ਰਾਜ਼ ਦੀ ਗੱਲ ਕਰਨੀ ਹੋਵੇ, ਇਸ ਲਈ ਚੰਗਾ ਕਿ ਤੂੰ ਇਕੱਲੀ ਹੀ ਚਲੀ ਜਾ। ਰਾਣੀ ਨੇ ਨਾਂਹ ਵਿੱਚ ਸਿਰ ਹਿਲਾਇਆ, ਕਹਿਣ ਲੱਗੀ, ਤੇਰੇ ਕੋਲੋਂ ਕੁਝ ਵੀ ਨਹੀਂ ਲੁਕੋਇਆ। ਇਸ ਮੁਸ਼ਕਲ ਟਾਈਮ ਵਿੱਚ ਤੂੰ ਜਿਸ ਤਰ੍ਹਾਂ ਮੇਰੀ ਮਦਦ ਕੀਤੀ ਹੈ, ਮੈਂ ਕਦੀ ਵੀ ਭੁੱਲ ਨਹੀਂ ਸਕਦੀ। ਤੂੰ ਚੱਲ ਮੇਰੇ ਨਾਲ। ਅਸੀਂ ਦੋਨੋਂ ਡਾਕਟਰ ਦੇ ਰੂਮ ਵਿੱਚ ਗਈਆਂ ਤਾਂ ਉਹ ਬੜੀ ਗੁੱਸੇ ਵਿੱਚ ਸੀ ਤੇ ਕਹਿਣ ਲੱਗੀ, ਤੇਰੀ ਧੀ ਦੀ ਉਮਰ ਹੀ ਹਜੇ ਕਿੰਨੀ ਕੁ ਆ? ਰਾਣੀ ਨੇ ਨਜ਼ਰਾਂ ਝੁਕਾ ਲਈਆਂ ਤੇ ਕਹਿਣ ਲੱਗੀ, ਹਜੇ ਉਹ ਮਸਾਂ 14-15 ਸਾਲ ਦੀ ਆ। ਡਾਕਟਰ ਕਹਿਣ ਲੱਗੀ ਕਿ ਕਿੱਦਾਂ ਹੋ ਸਕਦਾ 14 ਸਾਲ ਦੀ ਬੱਚੀ ਪ੍ਰੈਗਨੈਂਟ ਹੋਵੇ, ਕਿ ਉਹਦਾ ਵਿਆਹ ਕਰ ਦਿੱਤਾ ਤੁਸੀਂ? ਤਾਂ ਰਾਣੀ ਰੋਣ ਲੱਗ ਪਈ, ਕਹਿਣ ਲੱਗੀ ਕਿ ਨਹੀਂ ਨਹੀਂ, ਮੇਰੀ ਧੀ ਵਿਆਹੀ ਹੋਈ ਨਹੀਂ ਆ, ਉਹਦੀ ਸਿਹਤ ਹੀ ਪਿਛਲੇ ਕੁਝ ਮਹੀਨਿਆਂ ਤੋਂ ਠੀਕ ਨਹੀਂ ਸੀ। ਮੈਂ ਪਿੰਡ ਦੇ ਹਸਪਤਾਲ ਵਿੱਚ ਉਹਦੀ ਦਵਾਈ ਵੀ ਲੈਂਦੀ ਸੀ, ਪਰ ਉਹ ਠੀਕ ਨਹੀਂ ਸੀ ਹੁੰਦੀ। ਇੱਦਾਂ ਹੀ ਇੰਨੇ ਮਹੀਨੇ ਲੰਘ ਗਏ ਤੇ ਇੱਕ ਦਿਨ ਮੇਰੀ ਧੀ ਨੇ ਮੈਨੂੰ ਦੱਸਿਆ ਕਿ ਉਹ ਪ੍ਰੈਗਨੈਂਟ ਆ। ਇਹ ਗੱਲ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੈਂ ਪਤਾ ਕਰਨ ਦੇ ਲਈ ਇਸ ਦਾਈ ਨੂੰ ਬੁਲਾਇਆ ਤਾਂ ਉਹਨੇ ਮੈਨੂੰ ਦੱਸਿਆ ਕਿ ਬੱਚੀ ਜੋ ਕੁਝ ਕਹਿ ਰਹੀ ਆ ਉਹ ਸੱਚ ਆ।
ਸੱਚ ਹੀ ਕਹਿ ਰਹੀ ਆ। ਮੈਂ ਆਪਣੀ ਧੀ ਨੂੰ ਬੜੀ ਵਾਰ ਪੁੱਛਿਆ ਕਿ ਇਹਦਾ ਪਿਓ ਕੌਣ ਆ, ਤਾਂ ਉਹ ਕਹਿੰਦੀ ਆ ਕਿ ਬਿਨਾਂ ਬੰਦੇ ਦੇ ਹੀ ਮੈਂ ਪ੍ਰੈਗਨੈਂਟ ਹੋ ਗਈ ਆ। ਇਸ ਸਾਰੀ ਗੱਲ ਦੇ ਪਿੱਛੇ ਨਾ ਤਾਂ ਮੇਰਾ ਕਸੂਰ ਆ ਤੇ ਨਾ ਹੀ ਕਿਸੇ ਨੇ ਮੇਰੇ ਨਾਲ ਜ਼ੁਲਮ ਕੀਤਾ। ਮੈਂ ਆਪਣੀ ਧੀ ਨੂੰ ਬਹੁਤ ਵਾਰ ਪੁੱਛਿਆ, ਪਰ ਉਹ ਨਹੀਂ ਮੰਨੀ। ਹੁਣ ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ? ਮੇਰੀ ਧੀ ਬਿਨਾਂ ਬੰਦੇ ਦੇ ਪ੍ਰੈਗਨੈਂਟ ਹੋਈ। ਡਾਕਟਰ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਹ ਕਹਿਣ ਲੱਗੀ ਕਿ ਇਹ ਬੱਚੀ ਕਿਸੇ ਦੇ ਜ਼ੁਲਮ ਦਾ ਸ਼ਿਕਾਰ ਹੁੰਦੀ ਰਹੀ ਆ, ਤਾਂ ਹੀ ਤਾਂ ਪ੍ਰੈਗਨੈਂਟ ਹੋਈ ਆ। ਇਹ ਦੇਖ ਕੇ ਤਾਂ ਰਾਣੀ ਰੋਣ ਲੱਗ ਪਈ ਸੀ। ਉਹ ਕਹਿਣ ਲੱਗੀ ਕਿ ਮੈਂ ਕਿੰਨੀ ਬੁਰੀ ਮਾਂ, ਮੈਨੂੰ ਕੁਝ ਨਹੀਂ ਪਤਾ। ਜਦੋਂ ਡਾਕਟਰ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਰਾਣੀ ਦੀ ਮੰਮੀ ਅੰਦਰ ਆ ਗਈ। ਉਹਨੇ ਰਾਣੀ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਹਿਣ ਲੱਗੀ, ਮੇਰੀ ਧੀ ਨੂੰ ਮਾਫ਼ ਕਰ ਦੇ। ਤੂੰ ਕਿੱਦਾਂ ਜਾਂਚ ਪੜਤਾਲ ਤੇ ਸਭ ਕੁਝ, ਤੂੰ ਮੇਰੇ ਤੇ ਇੰਨਾ ਵਿਸ਼ਵਾਸ ਕਰਦੀ ਆ, ਤੂੰ ਕਿਤੇ ਵੀ ਜਾਂਦੀ ਆ ਤਾਂ ਆਪਣੀ ਧੀ ਨੂੰ ਮੇਰੇ ਕੋਲ ਛੱਡ ਕੇ ਹੀ ਜਾਂਦੀ ਸੀ। ਮੈਂ ਵੀ ਤੇਰੇ ਭਰੋਸੇ ਦਾ ਕਤਲ ਕਰ ਦਿੱਤਾ, ਮੈਂ ਤੇਰੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਇਸ ਸਭ ਦੇ ਪਿੱਛੇ ਮੇਰਾ ਹੀ ਹੱਥ ਆ। ਇਹ ਗੱਲ ਸੁਣ ਕੇ ਰਾਣੀ ਕੁਰਸੀ ਤੋਂ ਉੱਠੀ ਤੇ ਕਹਿਣ ਲੱਗੀ, ਮਾਂ, ਤੂੰ ਇਹ ਸਭ ਕੁਝ ਕੀ ਕਹਿੰਦੀ ਐ? ਰਾਣੀ ਦੀ ਮਾਂ ਕਹਿਣ ਲੱਗੀ, ਰਾਣੀ, ਜਦੋਂ ਮੇਰੇ ਘਰ ਤੂੰ ਹੋਈ ਸੀ ਤਾਂ ਕੁਝ ਸਾਲ ਬਾਅਦ ਤੇਰੇ ਪਾਪਾ ਦੀ ਮੌਤ ਹੋ ਗਈ ਸੀ ਤੇ ਫਿਰ ਤੇਰੇ ਘਰ ਸੋਫੀਆ ਨੇ ਜਨਮ ਲਿਆ ਸੀ ਤਾਂ ਉਹਦਾ ਪਿਓ ਮਰ ਗਿਆ ਸੀ। ਮੈਨੂੰ ਏਦਾਂ ਲੱਗਦਾ ਸੀ ਕਿ ਸਾਡੇ ਇੱਥੋਂ ਜੋ ਬੱਚਾ ਪਹਿਲਾਂ ਹੋਊਗਾ ਨਾ, ਉਹ ਖੁਸ਼ੀ ਦੇ ਨਾਲ ਹੀ ਦੁੱਖ ਲੈ ਕੇ ਆਊਗਾ, ਇਹ ਸਦਮਾ ਲੈ ਕੇ ਆਊਗਾ। ਮੈਂ ਨਹੀਂ ਚਾਹੁੰਦੀ ਸੀ ਕਿ ਕਿਤੇ ਤੂੰ ਤੇ ਮੈਂ ਜੋ ਦੁੱਖ ਦੇਖੇ ਆ, ਮੇਰੀ ਬੱਚੀ ਸੋਫੀਆ ਇਸ ਜ਼ਿੰਦਗੀ ਵਿੱਚ ਝੱਲੇ ਤੇ ਇਹਨਾਂ ਸਾਰਿਆਂ ਤੋਂ ਸਾਡੀ ਸੋਫੀਆ ਵੀ ਗੁਜ਼ਰੇ। ਪਰ ਇਹ ਤਾਂ ਪੱਕਾ ਕੀਤਾ ਸੀ ਨਾ ਕਿ ਸ਼ਾਇਦ ਉਹ ਪਹਿਲਾਂ ਜਨਮ ਦਿੰਦੀ ਤਾਂ ਉਹਦਾ ਘਰ ਵਾਲਾ ਵੀ ਮਰ ਜਾਂਦਾ। ਇੱਦਾਂ ਕਿੱਦਾਂ ਹੋ ਸਕਦਾ ਸੀ? ਇਸ ਲਈ ਮੈਂ ਸੋਚਿਆ ਕਿ ਸੋਫੀਆ ਦਾ ਵਿਆਹ ਮੈਂ ਚੋਰੀ ਛੁਪੇ ਹੀ ਕਰ ਦਿੰਦੀ ਹਾਂ ਤੇ ਇਹ ਬੱਚੀ ਨੂੰ ਜਨਮ ਦੇ ਦੇਊਗੀ ਤੇ ਉਹ ਬੱਚਾ ਮੈਂ ਪਾਲ ਲਊਂਗੀ। ਉਹਦੇ ਘਰ ਵਾਲੇ ਨੂੰ ਕਹੂੰਗੀ ਕਿ ਸੋਫੀਆ ਨੂੰ ਤਲਾਕ ਦੇ ਦੇ। ਉਹਨੂੰ ਉਸ ਬੰਦੇ ਤੋਂ ਤਲਾਕ ਮਿਲ ਜਾਂਦਾ ਤਾਂ ਉਹ ਵੱਡੀ ਹੋ ਕੇ ਉਹਦਾ ਹੋਰ ਵਿਆਹ ਹੋ ਜਾਂਦਾ, ਤਾਂ ਉਹਦੇ ਘਰ ਵਿੱਚ ਜੋ ਬੱਚਾ ਪੈਦਾ ਪੈਦਾ ਹੋਣ ਵਾਲਾ ਹੁੰਦਾ ਤਾਂ ਉਹ ਪਹਿਲਾ ਬੱਚਾ ਨਹੀਂ ਹੋਣਾ ਸੀ, ਉਹ ਤਾਂ ਦੂਸਰਾ ਹੁੰਦਾ। ਇੱਦਾਂ ਉਹਦਾ ਸੁਹਾਗ ਸਹੀ ਸਲਾਮਤ ਰਹਿੰਦਾ, ਕਿਉਂਕਿ ਸਾਨੂੰ ਪਹਿਲਾ ਬੱਚਾ ਰਾਸ ਨਹੀਂ ਆਇਆ ਤੇ ਉਹਦਾ ਵਿਆਹ ਮੈਂ ਮੁਹੱਲੇ ਦੇ ਇੱਕ ਮੁੰਡੇ ਨਾਲ ਹੀ ਕਰਵਾ ਦਿੱਤਾ ਸੀ। ਤੇਰੀ ਗੈਰ ਮੌਜੂਦਗੀ ਵਿੱਚ ਮੈਂ ਉਹਨੂੰ ਤਿੰਨ ਚਾਰ ਵਾਰ ਘਰੇ ਬੁਲਾਇਆ ਸੀ। ਫਿਰ ਮੈਨੂੰ ਪਤਾ ਲੱਗ ਗਿਆ ਸੀ ਕਿ ਸੋਫੀਆ ਹੁਣ ਪ੍ਰੈਗਨੈਂਟ ਆ। ਮੈਂ ਉਸ ਬੱਚੇ ਨੂੰ ਕਹਿ ਦਿੱਤਾ ਸੀ ਕਿ ਤੂੰ ਹੁਣ ਸੋਫੀਆ ਨੂੰ ਤਲਾਕ ਦੇ ਦੇ, ਨਹੀਂ ਤਾਂ ਮੈਂ ਤੇਰੇ ਘਰਦਿਆਂ ਨੂੰ ਦੱਸ ਦੇਵਾਂਗੀ ਕਿ ਤੂੰ ਚੁੱਪ ਕਰਕੇ ਵਿਆਹ ਕਰਵਾ ਲਿਆ। ਉਹ ਡਰ ਗਿਆ ਤੇ ਤਲਾਕ ਦੇ ਦਿੱਤਾ। ਇਹ ਸਭ ਗੱਲਾਂ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਇਹਨਾਂ ਗੱਲਾਂ ਤੇ ਰਾਣੀ ਰੋਣ ਲੱਗ ਪਈ। ਕਹਿਣ ਲੱਗੀ ਕਿ ਮੰਮੀ, ਤੂੰ ਇੰਨਾ ਵੱਡਾ ਜ਼ੁਲਮ ਕਿਉਂ ਕੀਤਾ ਮੇਰੀ ਧੀ ਤੇ? ਤੂੰ ਇਹਦੇ ਕੋਲੋਂ ਇਹਦੀ ਮਾਸੂਮੀਅਤ ਖੋਹ ਲਈ। ਡਾਕਟਰ ਨੇ ਰਾਣੀ ਦੀ ਮਾਂ ਨੂੰ ਕਸੂਰਵਾਰ ਕਿਹਾ ਕਿ ਤੁਹਾਡੇ ਇਸ ਐਕਸਪੀਰੀਅੰਸ ਦੇ ਨਤੀਜੇ ਵਿੱਚ ਬੱਚੇ ਦੀ ਜਾਨ ਵੀ ਜਾ ਸਕਦੀ ਸੀ। ਕੁਝ ਦਿਨਾਂ ਤੱਕ ਸੋਫੀਆ ਦਾ ਇਲਾਜ ਚੱਲਿਆ, ਫਿਰ ਅਸੀਂ ਪਿੰਡ ਵਾਪਸ ਆ ਗਏ। ਸੋਫੀਆ ਮੌਤ ਦੇ ਮੂੰਹੋਂ ਬਚ ਆਈ ਸੀ। ਉਹਨੇ ਵੀ ਹੱਥ ਜੋੜ ਕੇ ਆਪਣੀ ਮਾਂ ਦੇ ਕੋਲੋਂ ਮਾਫ਼ੀ ਮੰਗੀ ਕਿ ਅੱਜ ਤੋਂ ਬਾਅਦ ਕਦੇ ਝੂਠ ਨਹੀਂ ਬੋਲੂੰਗੀ।
ਸੋਫੀਆ ਅੱਜ ਜ਼ਿੰਦਗੀ ਵੱਲ ਵਾਪਸ ਆ ਗਈ ਆ। ਉਹਨੇ ਸਕੂਲ ਜਾਣਾ ਹੁਣ ਸ਼ੁਰੂ ਕਰ ਦਿੱਤਾ ਸੀ। ਪਿੰਡ ਵਿੱਚ ਕਿਸੇ ਨੂੰ ਵੀ ਉਹਦੀ ਪ੍ਰੈਗਨੈਂਸੀ ਦਾ ਪਤਾ ਨਹੀਂ ਲੱਗਿਆ ਸੀ। ਮੈਂ ਅੱਜ ਵੀ ਉਸ ਗੱਲ ਬਾਰੇ ਸੋਚਦੀ ਹਾਂ ਤਾਂ ਬੜੀ ਤਕਲੀਫ ਜਿਹੀ ਹੁੰਦੀ ਆ ਕਿ ਰਾਣੀ ਦੀ ਮਾਂ ਨੇ ਭਲਾ ਕਰਨ ਦੇ ਚੱਕਰ ਵਿੱਚ ਸੋਫੀਆ ਦੇ ਨਾਲ ਕਿੰਨਾ ਵੱਡਾ ਜ਼ੁਲਮ ਕਰ ਦਿੱਤਾ ਸੀ। ਹੁਣ ਤੁਸੀਂ ਦੱਸੋ ਕਿ ਇਸ ਕਹਾਣੀ ਵਿੱਚ ਸਭ ਤੋਂ ਜ਼ਿਆਦਾ ਗਲਤੀ ਕਿਹਦੀ ਆ, ਸੋਫੀਆ ਦੀ ਜਾਂ ਫਿਰ ਰਾਣੀ ਦੀ ਜਾਂ ਰਾਣੀ ਦੀ ਮਾਂ ਦੀ? ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।